ਚਲਾਊ, ਪਰ ਜਦੋਂ ਲੋਕਾਂ ਦਾ ਮਨ ਬਣ ਜੇ ਕਿ ਅਸੀਂ ਮਰਨ ਲਈ ਤਿਆਰ ਹੈ, ਫਿਰ ਉਦੋਂ ਇਹੋ ਜਿਹਾ ਕੁਝ ਨਹੀਂ ਚੱਲਦਾ। ਮੈਂ ਖਾਸ ਕਰਕੇ ਮੂਹਰੇ ਹਰਿਆਣੇ ਵਾਲੇ ਸਾਡੇ ਭਾਈ, ਜਿੰਨੇ ਅੱਜ ਸਾਡੀਆਂ ਭੈਣਾਂ ਨੌਜਵਾਨ ਖੇਤਾਂ ਵਿੱਚ ਦੀ ਆ ਰਹੇ ਨੇ, ਉਹ ਵੀ ਵਧਾਈ ਦੇ ਪਾਤਰ ਹੈ, ਕਿਉਂਕਿ ਜਿੱਥੇ ਬੀਜੇਪੀ ਦੀ ਸਰਕਾਰ ਹੈ, ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕੀਤਾ ਹੋਇਆ ਹੈ, ਗੁਰੂ ਘਰਾਂ ਦੇ ਵਿੱਚ ਜ਼ਬਰਦਸਤੀ ਲੌਸਮੈਂਟਾਂ ਕਰਵਾ ਰਹੇ ਨੇ ਕਿ ਤੁਸੀਂ ਧਰਨੇ 'ਚ ਨਹੀਂ ਜਾਣਾ, ਤੇ ਇੱਥੋਂ ਤੱਕ ਕਹਿ ਰਹੇ ਨੇ ਕਿਸੇ ਨੇ ਟਰੈਕਟਰ ਨਹੀਂ ਦੇਣਾ, ਰੋਡਾਂ ਤੇ ਨਹੀਂ ਚੜਾਉਣਾ ਟਰੈਕਟਰ। ਪਰ ਅੱਜ ਦਿੱਤਾ ਹੋਇਆ ਪ੍ਰੋਗਰਾਮ ਖਾਸ ਕਰਕੇ ਭਾਰਤ ਦੇ ਲੋਕਾਂ ਨੇ, Punjab ਦੇ ਲੋਕਾਂ ਨੇ ਇਤਿਹਾਸ ਦੁਹਰਾਤਾ ਕਿ ਜਿਹੜੇ ਅਠਾਨਵੇਂ ਪਰਸੈਂਟ ਕੁਰਬਾਨੀਆਂ ਵਾਲੇ ਦਿਨ ਲੋਕ ਪਿੱਛੇ ਨਹੀਂ ਹਟਣਗੇ, ਭਾਵੇਂ ਪੰਗਾ ਜਿਹੜਾ ਇਹਦਾ ਫਾਇਦਾ ਸਾਰੇ ਦੇਸ਼ ਨੂੰ ਹੋਣਾ, ਕੁਰਬਾਨੀ ਸਾਡੇ Punjab ਵਾਲੇ ਦੇ ਸਕਦੇ ਆ, ਦੂਜੇ ਬਿਆਨਬਾਜ਼ੀ ਕਰ ਸਕਦੇ ਆ, ਲੜ ਨਹੀਂ ਸਕਦੇ। ਅੱਜ
ਹਾਲੇ ਵੀ ਲੜਾਈ ਚੱਲ ਰਹੀ ਹੈ, ਪਰ ਤੁਸੀਂ ਲੱਡੂ ਵੰਡੇ ਨੇ, ਕੀ ਲੱਗਦਾ?
ਨਹੀਂ, ਲੱਡੂ ਵੰਡੇ ਨਹੀਂ। ਜਿਹੜੇ ਕਹਿੰਦੇ ਸੀ ਪਿੰਡਾਂ ਦੇ ਵਿੱਚ ਵੀ ਉੱਥੇ ਗੋਲੇ ਦਾਗੇ ਜਾ ਰਹੇ ਨੇ, ਤਾਂ ਉਹ ਸਾਡਾ ਇੱਕ ਕਿਸਾਨ ਪਿੰਡਾਂ ਦੇ ਵਿੱਚੋਂ ਗੱਟਾ ਭਰ ਕੇ ਲੱਡੂਆਂ ਦਾ ਇੱਥੇ ਵੰਡਣ ਵਾਸਤੇ ਆਇਆ। ਇਹ ਅਸੀਂ ਉਹਨਾਂ ਨੂੰ ਦਿਖਾਇਆ ਲੋਕਾਂ ਨੂੰ ਵੀ ਜਿਹੜੇ ਤੁਸੀਂ ਕਹਿੰਦੇ ਹੋ ਇੱਥੇ ਗੋਲੇ ਦਾਗੇ ਜਾ ਰਹੇ ਆ, ਪਰ ਪਰਮਾਤਮਾ ਦੀ ਮਿਹਰ ਹੈ, ਮਹਾਰਾਜ ਦੀ ਮਿਹਰ ਹੈ, ਇੱਥੇ ਤਾਂ ਲੱਡੂ ਵੰਡੇ ਜਾ ਰਹੇ ਨੇ ਤੇ ਜਲੇਬੀਆਂ ਪਿੱਛੇ ਵੰਡੀਆਂ, ਤੁਸੀਂ ਦੇਖਿਆ ਪਕੌੜੇ ਵੰਡੇ ਆ। ਤਾਂ ਇਹ ਸਥਿਤੀ ਦੇ ਵਿੱਚੋਂ ਮੈਂ ਇਹ ਕਹਿਣਾ ਵੀ ਸਰਕਾਰ ਨੂੰ ਦੇਖੋ ਟਰਾਲੀਆਂ ਭਰ ਕੇ ਆ ਰਹੀਆਂ ਨੇ, ਤਾਂ ਸਰਕਾਰ ਨੂੰ ਦੇਰੀ ਨਹੀਂ ਕਰਨੀ ਚਾਹੀਦੀ, ਮੰਗਾਂ ਲਾਗੂ ਦਾ ਐਲਾਨ ਕਰ ਦੇਣਾ ਚਾਹੀਦਾ।
ਕਾਕਾ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਮੀਡੀਆ ਵੀ ਅ, ਕਰ ਰਹੀ ਹੈ ਸਾਰੀ ਕਵਰੇਜ, ਤਾਂ ਖਬਰਾਂ ਡਿਲੀਟ ਤੱਕ ਕੀਤੀਆਂ ਜਾ ਰਹੀਆਂ, ਪ੍ਰੈਸ ਕਾਨਫਰੰਸ ਤੱਕ ਡਿਲੀਟ ਕੀਤੇ ਜਾ ਰਹੇ, ਅਕਾਊਂਟ ਬੰਦ ਕੀਤੇ ਜਾ ਰਹੇ।
ਵੇਖੋ, ਇਹ ਪਹਿਲੀ ਵਾਰ ਲੱਗਿਆ ਲੋਕਾਂ ਨੂੰ ਪਤਾ ਕਿ ਸਾਨੂੰ ਮੁੜ ਕੇ ਉਸੇ ਖੇਤੀ ਤੇ, ਉਸੇ ਘਰ ਦੇ ਪਿੰਡ ਦੀਆਂ ਸੱਥਾਂ ਤੇ, ਜਿਹੜੇ ਸਾਡੇ ਲੋਕਾਂ ਲਈ ਸਹੂਲਤਾਂ ਲਈ ਕਿ ਹਰੇਕ ਨਾਗਰਿਕ ਤੱਕ ਸਾਡੀ ਗੱਲ ਪਹੁੰਚਾਈ ਜਾਵੇ, ਅੱਜ ਪਤਾ ਲੱਗ ਗਿਆ ਕਿ ਸਾਰਾ ਕੁਝ ਉਹਨਾਂ ਘਰਾਣਿਆਂ ਕੋਲ ਹੀ ਹੈ ਜਿਹਨੇ ਸਾਡੀ ਜ਼ਮੀਨ ਖੋਹਣੀ ਹੈ। ਉਹਨਾਂ ਕੋਲ ਹੀ ਚੈਨਲ ਨੇ, ਉਹਨਾਂ ਕੋਲ ਹੀ ਆ ਨੈੱਟ ਨੇ ਜਿਹੜੇ ਸਾਡੇ ਨੈੱਟ ਬੰਦ ਕਰਦੇ। ਚਾਹੀਦਾ ਸਰਕਾਰਾਂ ਨੂੰ ਇਹ ਹੈ ਕਿ ਲੜਨ ਵਾਲੇ ਲੋਕਾਂ ਦੀ ਪਲ ਪਲ ਦੀ ਜਿਹੜੀ ਖਬਰ ਹੈ ਲੋਕਾਂ ਤੱਕ ਜਾਣੀ ਚਾਹੀਦੀ ਹੈ। ਸਾਨੂੰ ਮੀਡੀਆ ਰਾਹੀਂ ਗਲਤ ਪ੍ਰਚਾਰ ਨਾ ਉਹਨਾਂ ਨੇ, ਜੇ ਲੋਕ ਅੱਖੀਂ ਦੇਖ ਲੈਣਗੇ ਸਾਰਾ ਕੁਛ, ਲੋਕਾਂ ਦੇ ਚਾਨਣਾ ਪੈ ਜਾਊਗਾ ਵੀ ਕਿਹਨੇ ਗਲਤੀ ਕੀਤੀ, ਕਿਹੜੇ ਪਾਸੋਂ ਫਾਇਰਿੰਗ ਹੋਈ, ਕਿਸਾਨ ਵਧੇ। ਇਹ ਸਾਰੇ ਰੋਕਾਂ ਲਾ ਕੇ ਫਿਰ ਮਨ ਘੜਤ ਆਪ ਦੀ ਖਬਰ ਬਣਾ ਕੇ ਲੋਕਾਂ ਨੂੰ ਪੇਸ਼ ਕਰਨੀ ਹੈ, ਇਸ ਕਰਕੇ ਪਾਬੰਦੀ ਲੱਗੀ ਹੋਈ ਹੈ।
ਕਾਕਾ ਜੀ, ਅਹ ਇੱਕ ਪਾਸੇ ਭਗਵੰਤ ਮਾਨ ਕਹਿੰਦੇ ਨੇ ਵੀ ਕਿਸਾਨ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ। ਹੁਣ ਦੂਜੇ ਪਾਸੇ ਹਰਿਆਣੇ ਵੱਲੋਂ ਵੀ ਬੰਦ ਕਰੇ ਗਏ ਨੇ ਰੋਡ, ਸਰਕਾਰਾਂ ਘੱਟ ਕਰਦੀਆਂ ਨੇ ਤੂੰ।
ਮੈਨੂੰ ਲੱਗਦਾ ਵੀ ਇੱਕ ਤਾਂ ਭੁਲੇਖਾ ਟੁੱਟ ਗਿਆ ਕਿ ਕਿਸਾਨ ਜਿਹੜੀ ਬਿਨਾਂ ਵਜ੍ਹਾ ਜਗ੍ਹਾ ਭਾਲਦੇ ਫਿਰਦੇ ਆ।
ਅੱਜ ਅਸੀਂ ਤਾਂ ਜਗ੍ਹਾ ਦਿੱਲੀ ਦੀ ਮੰਨੀ ਹੋਈ ਸੀ, ਆਹ ਜਗ੍ਹਾ ਜਿਹੜੀ ਜਿੱਥੇ ਬੈਠੇ ਆ, ਇਹ ਤਾਂ ਕੇਂਦਰ ਸਰਕਾਰ ਨੇ ਰੋਕ ਕੇ ਬੀਜੇਪੀ ਦੀ ਸਰਕਾਰ ਬਣਾ ਕੇ ਆਹ ਲੋਕਾਂ ਨੂੰ ਜਿਹੜਿਆਂ ਨੂੰ ਸੁਪਨਾ ਆਉਂਦਾ ਸੀ ਕਿ ਬੀਜੇਪੀ ਦੀ ਸਰਕਾਰ ਚਾਹੀਦੀ ਹੈ, ਮੈਨੂੰ ਲੱਗਦਾ ਸੰਦੇਸ਼ ਮਿਲ ਗਿਆ ਹੋਣਾ ਲੋਕਾਂ ਨੂੰ। ਜਿਹੜੇ ਸਾਡੀਆਂ ਪਾਰਟੀਆਂ ਵਾਲੇ ਵੱਖਰੇ ਵੱਖਰੇ ਭੱਜ ਭੱਜ ਬੀਜੇਪੀ 'ਚ ਜਾ ਰਹੇ ਨੇ ਆਪਦੇ ਕਾਰੋਬਾਰ ਬਚਾਉਣ ਲਈ, ਅੱਜ ਦੋਨੇ ਬਾਰਡਰਾਂ ਤੇ ਆ ਕੇ ਸਰਕਾਰ ਭੁਲੇਖੇ 'ਚ ਨਾ ਰਹੇ। ਦਿੱਤਾ ਹੋਇਆ ਪ੍ਰੋਗਰਾਮ ਸਾਡੇ ਆਗੂਆਂ ਦਾ, ਲੱਖਾਂ ਦੀ ਗਿਣਤੀ 'ਚ ਬਾਰਡਰਾਂ ਤੇ ਆ ਗਏ। ਜੇ ਸਰਕਾਰ ਹਜੇ ਵੀ ਪੈਰ ਪਿੱਛੇ ਨੂੰ ਖਿੱਚੂਗੀ ਤੇ ਅਸੀਂ ਮਾੜਾ ਜਿਹਾ ਪੈਰ ਫਿਰ ਅੱਗੇ ਨੂੰ ਵਧਾਵਾਂਗੇ, ਸਰਕਾਰਾਂ ਤੋਂ ਰੋਕੇ ਨਹੀਂ ਜਾਣੇ।
ਅੱਜ ਗਿਆਰਾਂ ਵਜੇ ਦਾ ਸਮਾਂ ਦਿੱਤਾ ਸੀ, ਹੁਣ ਕੀ ਜਿਹੜੀ ਅਗਲੀ ਕਾਲ ਦੀ ਉਡੀਕ ਚੱਲ ਰਹੀ ਹੈ?
ਹਾਂ, ਅਗਲੀ ਗੱਲ ਉਹਨਾਂ ਨੂੰ ਇਹ ਚੱਲ ਰਹੀ ਹੈ ਵੀ ਮੰਗਾਂ ਤੇ ਜਿਹੜੀ ਆ ਰਹੀ ਹੈ, ਜਿਹੜੇ ਇਹਨਾਂ ਟਵੀਟ ਟਵੂਟ, ਪਤਾ ਨਹੀਂ ਮੈਨੂੰ ਕੀ ਵੀ ਚੈਨਲ ਚੱਲਦੇ ਫੇਸਬੁੱਕ ਤੇ ਟਵੀਟ ਤੇ ਪਾਵੇ ਸਰਕਾਰ, ਉਹ ਜਦੋਂ ਟਵੀਟ ਤੇ ਪਾਉਣਗੇ ਆਪਣੇ ਕੋਲੇ ਆ ਜਾਊਗਾ, ਫਿਰ ਆਗੂ ਉਹਨੇ ਆਪਣਾ ਐਲਾਨ ਕਰਨਗੇ।
ਕੋਈ ਮੀਟਿੰਗ ਵਗੈਰਾ ਦਾ ਬੁਲਾਇਆ ਗਿਆ?
ਦੇਖੋ, ਉਹਨਾਂ ਦੀ ਮੁਸੀਬਤ ਸਾਡੇ ਆਗੂਆਂ ਦੀ ਬਣੀ ਹੋਈ ਹੈ, ਉੱਥੇ ਵਾਰ-ਵਾਰ ਅਪੀਲਾਂ ਹੋਈਆਂ। ਮੈਨੂੰ ਇਹ ਰਿਪੋਰਟ ਆਈ ਆ ਕਿ ਡੇਢ ਲੱਖ ਦਾ ਇਕੱਠ ਉੱਥੇ ਹੋ ਚੁੱਕਿਆ ਸ਼ੰਭੂ ਬਾਰਡਰ ਤੇ, ਤੇ ਆ ਘੱਟ ਆਪਾਂ ਵੀ ਨਹੀਂ ਰਹਿੰਦੇ, ਕਿਉਂਕਿ ਭਾਵੇਂ ਵੱਡੇ ਲੀਡਰ ਉਧਰ ਨੇ, ਆਪਣੇ ਚੈਨਲ ਵਾਲੇ ਵੀ ਛੋਟੇ ਜਿਹੇ, ਆਪਾਂ ਨੂੰ ਇੱਧਰ ਨੂੰ ਜਾਣ ਕੇ ਛੱਡਿਆ ਹੋਇਆ, ਘੱਟ ਆਪਾਂ ਵੀ ਨਹੀਂ ਰਹਿੰਦੇ, ਆਪਾਂ ਵੀ ਉਨੇ ਤੇ ਗਿਣਤੀ ਉਨੀ ਹੋਣੀ ਹੈ। ਹੁਣ ਤੋਂ ਇੱਕ ਘੰਟੇ ਨੂੰ ਰਿਪੋਰਟਾਂ ਆ ਰਹੀਆਂ ਕਿ ਹਰਿਆਣੇ ਦੇ ਵਿੱਚੋਂ ਹਰੇਕ ਪਿੰਡ ਦੇ ਵਿੱਚੋਂ ਸੌ ਸੌ ਡੇਢ ਡੇਢ ਸੌ ਬੰਦਾ ਇਸ ਮੋਰਚੇ 'ਚ ਸ਼ਾਮਲ ਹੋਣ ਵਾਲੇ, ਤੇ ਪਿੱਛੋਂ ਜਿਹੜੀਆਂ ਰੋਕਾਂ ਲੱਗੀਆਂ ਹੋਈਆਂ ਨੇ, ਜਿੰਨਾ ਫੋਰਸ ਨੂੰ ਮੁੱਖ ਮੰਤਰੀ ਨੇ ਹਦਾਇਤਾਂ ਦਿੱਤੀਆਂ, ਆਪਣੇ ਧਰਨੇ 'ਚ ਹੀ ਕਿੰਨੀਆਂ ਫਿਰਦੇ ਆ, ਟਰਾਲੀਆਂ ਤੱਕ ਦਾ ਦੇਖ ਰਹੇ ਨੇ, ਸਾਰਿਆਂ ਦਾ ਖੜਾ ਰਹੇ ਨੇ ਕਿ ਟਰਾਲੀ 'ਚ ਜਾ ਕੀ ਰਿਹਾ ਤੇ ਟਰਾਲੀ 'ਚ ਆ ਕੀ ਰਿਹਾ, ਮਗਰੋਂ ਲੱਸੀ ਦੁੱਧ ਆ ਰਿਹਾ, ਤਾਂ ਲੱਡੂਆਂ ਤੱਕ ਜਿਹੜਾ ਸਾਰਾ ਜਲੇਬੀਆਂ ਕੱਢ ਕੇ ਆ ਰਹੇ ਆ, ਪਕੌੜੇ ਕੱਢ ਕੇ ਆ ਰਹੇ ਆ।
ਟਰਾਲੀਆਂ ਤੱਕ ਦਾ ਕਹਿ
ਤਾਂ ਮੈਂ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦਾ ਕਿ ਤੁਸੀਂ ਦੇਖਿਓ ਐਸ ਮੋਰਚੇ 'ਚ ਵਾਂਝੇ ਰਹਿ ਜਾਓ ਕਿ ਦਿੱਲੀ ਵਾਲੇ ਮੋਰਚੇ 'ਚ ਆ ਜਿਵੇਂ ਆਪਣੇ ਹਰਿਆਣੇ ਵਾਲੇ ਕਹਿੰਦੇ ਸੀ ਵੀ ਬੀਜੇਪੀ ਕਹਿੰਦੀ ਸੀ ਕਿ ਇਕੱਲੇ ਪੰਜਾਬ ਦਾ ਮੋਰਚਾ ਹੈ, ਆ ਖੜਾ ਸਾਡੇ ਨਾਲ ਤਾਊ ਹਿੱਕ ਠੋਕ ਕੇ।
मैं हेलो भाई जी, मैं कैथल जिला का हूँ, तहसील गोला का, गुज्जर जाति था, दौलतराम मेरा नाम है। अच्छा तो लेकिन हम बीस मानसी बारह हैं, दो गड्डी भर का है और मरण खाते तैयार हैं।
ਬਾਬਾ ਜੀ, ਤੁਸੀਂ ਨਾਂ ਦੱਸੀ ਜਾਂਦੇ ਹੋ, ਪਰਚਾ ਦੇ ਦੂ ਸਰਕਾਰ, ਪਰਚਾ ਦੇ ਦੂ ਸਰਕਾਰ।
सी सी दो आंगे। हाँ जी, दे, दे देगी के कमाल हो रही है, बड़ा अच्छा पर्चा देगी, थारा बदल पड़ता तो आ जाएगा। जे थम नहीं रहेंगे मैं क्या करूँगा?
ਹਾਂ।
हाँ भाई, जे मेरे मुंडे पोते नहीं रहेंगे तो मैं क्या करूँगा? रहेगा बाद मरना आगा मरूंगा, सब तो आगा अस्सी दूंगा और जड़ा कहेंगे उठी सी दूंगा।
ਅੱਜ ਫਿਰ ਵੱਜੋਗੇ ਇੱਕ ਚ ਕੱਟਰ ਜੀ ਚ।
ਤੁਹਾਨੂੰ ਤੁਹਾਡੇ ਹਰਿਆਣਾ, ਤੁਸੀਂ ਪੰਜਾਬ 'ਚ ਖੜੇ ਹੋ, ਹਰਿਆਣੇ ਜਾਣ ਲਈ ਵੀ ਤੁਹਾਨੂੰ ਰੋਕਿਆ ਜਾ
नहीं नहीं रोका, हाँ हाँ भाई, मैं का तेरे तो बता दिया भैया, हम उरा शहीद होने खातर आया हूँ।
ਚਲੋ, ਸਾਡਾ ਕਹਿਣ ਦਾ ਮਤਲਬ ਵੀ ਸਰਕਾਰ ਦੇ ਭੁਲੇਖੇ ਦੂਰ ਹੋਏ ਨੇ ਕਿ ਹਰਿਆਣੇ ਵਾਲੇ ਕਿਸਾਨਾਂ ਨੇ ਆਉਣਾ ਨਹੀਂ।
हाँ, दूर यहाँ तो
ਸਾਡੀ ਜੋਸ਼ਤੀ ਦੋ ਹਜ਼ਾਰ ਵੀਹ ਦੇ ਵਿੱਚ ਟਿੱਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਜਿਹੜੀਆਂ ਖਾਪ ਪੰਚਾਇਤਾਂ ਵੱਲੋਂ ਕਿ ਹਰਿਆਣਾ Punjab ਭਾਈਚਾਰਾ ਦਾ ਅਸੀਂ ਨਾਅਰਾ ਲਾਉਂਦੇ ਸੀ, ਕਿਸਾਨ ਭਾਈਚਾਰਾ ਜਿੰਦਾਬਾਦ, ਅੱਜ ਆ ਖੜੀ ਆ ਮਿਸਾਲ ਜਾਗਦੀ।
भाईचारा हमारा।
ਜਿਵੇਂ ਕਾਕਾ ਜੀ ਲੜਾਉਣ ਦੀ ਕੋਸ਼ਿਸ਼ ਕਰਦੇ ਨੇ ਪਾਣੀ ਦੇ ਮੁੱਦੇ ਨੂੰ ਲੈ ਕੇ, ਕੀ ਲੱਗਦਾ ਹੁਣ ਕਿਸਾਨ ਸਮਝ ਚੁੱਕਿਆ ਵੀ ਪਾਣੀ ਦਾ ਮੁੱਦਾ ਹੀ ਕੋਈ ਨਹੀਂ?
ਜਿਵੇਂ ਤਾਊ ਜੀ ਨੇ ਕਿਹਾ ਨਾ ਕਿ ਜੇ ਮੇਰੇ ਪੋਤੇ ਲਈ ਜ਼ਮੀਨ ਨਹੀਂ ਰਹੂ, ਮੈਂ ਰਹਿ ਕੇ ਕੀ ਕਰਨਾ ਹੈ?
मैं क्या कहना और और सरकार नहीं कहते कोई भाई नब्बे साल का हो रहा हूँ, अब मेरा आधार कार्ड भी देख लो।
ਸਾਡੀ ਜੇ ਜ਼ਮੀਨ ਹੀ ਨਹੀਂ ਰਹੀ, ਪਾਣੀ ਤਾਂ ਦੋ ਨੰਬਰ ਦਾ ਮਸਲਾ। ਹਾਂ, ਦੇਖੋ, ਜੇ ਸਾਡਾ ਜ਼ਮੀਨਾਂ ਹੀ ਸਾਡੀਆਂ ਜਾਣੀਆਂ ਅਡਾਨੀ ਅੰਬਾਨੀਆਂ ਕੋਲੇ, ਸਾਡੇ ਭਾਰਤਮਾਲਾ ਵੱਡੇ ਵੱਡੇ ਰੋਡ ਨਿਕਲ ਰਹੇ ਨੇ, ਅਸੀਂ ਉਹ ਬਚਾਉਣੀ ਹੈ, ਪਾਣੀ ਦਾ ਇੰਤਜ਼ਾਮ ਅਸੀਂ ਆਪੇ ਕਰ ਲਾਂਗੇ।
हाँ भाई, नब्बे साल का।
ਇਹ ਤਾਂ ਲੜਾਉਣ ਦਾ ਤਰੀਕਾ ਹੈ, ਸਿਆਸੀ ਲੋਕਾਂ ਦਾ ਏਜੰਡਾ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਮੈਂ ਤਾਂ ਅੱਜ ਵਧਾਈ ਦੇਣਾ ਚਾਹੁੰਦਾ ਕਿ ਥੋੜ੍ਹੇ ਸਮੇਂ ਦੇ ਵਿੱਚ ਸਾਡੇ ਦੋਨੇ ਫੋਰਮਾਂ ਵੱਲੋਂ ਦਿੱਤਾ ਸੱਦਾ ਤੇ ਅੱਜ ਦਿਲ ਖੁਸ਼ ਹੋ ਗਿਆ ਕਿ ਲੱਖਾਂ ਨੇ ਲੋਕਾਂ ਨੇ ਸੜਕਾਂ ਭਰਤੀਆਂ ਤੇ ਜਾਬਤੇ 'ਚ ਰਹਿ ਕੇ।
ਜਿਹੜੇ ਲੋਕ ਹਜੇ ਵੀ ਘਰੇ ਬੈਠੇ ਨੇ ਉਹਨਾਂ ਨੂੰ ਕੀ ਅਪੀਲ?
ਪਰ ਹਜੇ ਤਾਂ ਫਿਰ ਮੈਂ ਇਹੀ ਕਹੂੰਗਾ, ਜਾਂ ਤਾਂ ਉਹ ਕਾਂਗਰਸੀ ਰਹਿ ਗਏ, ਜਾਂ ਉਹ ਅਕਾਲੀ ਰਹਿ ਗਏ, ਜਾਂ